ਹੁਣ ਪਰਸੋਂ ਬੜਾ ਹੈਰਾਨਕੁਨ ਇਹ ਮਸਲਾ ਹੋਇਆ, ਕਿਸੇ ਇੱਕ ਨਿਊਜ਼ ਚੈਨਲ ਨੇ ਸਿਰਫ ਇਹ ਆਪਣੇ ਵੱਲੋਂ ਸਟਿੰਗ ਆਪਰੇਸ਼ਨ ਕਰਕੇ ਵਾਹਵਾਹੀ ਖੱਟਣ ਲਈ ਕਿਸੇ ਇੱਕ ਪਟਵਾਰੀ ਸਾਹਿਬ ਦੀ ਫੋਟੋ ਪਾ ਦਿੱਤੀ ਕਿ ਚਾਰ ਵਜੇ ਤੋਂ ਬਾਅਦ ਸੈਟੇਲਾਈਟ ਫੋਟੋ ਨਹੀਂ ਖਿੱਚੇਗਾ, ਉਦੋਂ ਅੱਗ ਲਾ ਲਿਓ। ਇਹ ਮਾਨਯੋਗ ਸੁਪਰੀਮ ਕੋਰਟ ਦੇ ਨੋਟਿਸ 'ਚ ਆ ਗਿਆ। ਬਾਕੀ ਚੀਜ਼ਾਂ ਕੋਈ ਨਹੀਂ ਨੋਟਿਸ 'ਚ ਆਈਆਂ ਸਾਡੇ ਸਰਕਾਰਾਂ ਦੇ ਨਜ਼ਰ 'ਚ ਕਿ ਕਿੰਨੀ ਖਾਦ ਨਹੀਂ ਮਿਲੀ ਕਿਸਾਨ ਨੂੰ, ਕਿੰਨੀ ਐਮਐਸਪੀ ਤੋਂ ਥੱਲੇ ਸੇਲ ਹੋਈ ਏ, ਕਿੰਨੀਆਂ ਜਿਹੜੀਆਂ ਅੱਗਾਂ ਲੱਗੀਆਂ ਨੇ ਉਹਦੇ ਵਿੱਚ ਸਰਕਾਰ ਦੇ ਆਪਣੇ ਮੁਲਾਜ਼ਮ ਕਿੰਨੇ ਨੇ, ਉਸ ਤੇ ਕਿਤੇ ਨਹੀਂ ਨਜ਼ਰ ਆਇਆ ਕਿ ਕਿੰਨੀਆਂ ਲੰਬੀਆਂ ਲਾਈਨਾਂ, ਕਿੰਨੇ ਕਿੰਨੇ ਦਿਨ ਕਿਸਾਨ ਮਾਰਕੀਟਾਂ ਦੇ ਵਿੱਚ ਬੈਠੇ ਰਹੇ ਨੇ, ਮੰਡੀਆਂ ਦੇ ਵਿੱਚ ਬੈਠੇ ਰਹੇ ਨੇ, ਉਹ ਕਿਸੇ ਨੂੰ ਨਜ਼ਰ ਨਹੀਂ ਆਇਆ, ਨਾ ਹੀ ਉਸ ਮੀਡੀਆ ਨੂੰ ਆਇਆ। ਮੇਨ ਸਟ੍ਰੀਮ ਮੀਡੀਆ ਜਿਹੜਾ ਦਿੱਲੀ ਬੈਠੇ ਉਹ ਨਸ਼ਰ ਕਰ ਰਿਹਾ, ਉਹਨੂੰ ਸਿਰਫ ਇੱਕ ਇਹ ਮੈਂ ਤਾਂ ਗੱਲ ਕਰ ਰਿਹਾ ਕਿ ਉਹ ਗੱਲ ਕੋਟ ਕਰ ਦਿੱਤੀ ਗਈ ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿ ਮੀਡੀਆ ਰਿਪੋਰਟ ਇਹ ਕਹਿ ਰਹੀਆਂ ਕਿ ਸਰਕਾਰ ਦੇ ਆਪਣੇ ਮੁਲਾਜ਼ਮ ਹੀ ਇਹ ਕੰਮ ਕਰ ਰਹੇ ਨੇ, ਤੇ ਕਿਸਾਨੀ ਨੂੰ ਹੋਰ ਦਰੜ ਦਿੱਤਾ ਗਿਆ। ਆਉਣ ਵਾਲੇ ਦਿਨਾਂ 'ਚ ਹੋਰ ਕਿਸਾਨੀ ਦੇ ਉੱਤੇ ਤੁਸੀਂ ਇਹਨੂੰ ਮੁਸ਼ਕਲ ਵੇਖੋਗੇ। ਤਿੰਨ ਗੁਣਾ ਜੁਰਮਾਨਾ ਹੋ ਗਿਆ ਹੈ, ਤੀਹ ਹਜ਼ਾਰ ਤੱਕ ਜੁਰਮਾਨਾ ਹੋ ਗਿਆ ਜਿਹੜਾ ਅੱਗ ਲਾਏਗਾ। ਤੇ ਦੂਸਰੇ ਪਾਸੇ ਇਹੋ ਪੁੱਛਣ ਵਾਲੀ ਗੱਲ ਹੈ, ਕਿੰਨੇ ਕੁ ਮਰਡਰਰ ਨੇ ਜਿਹੜੇ ਜਿਨ੍ਹਾਂ ਨੇ ਇਹਦੇ ਵਿੱਚ ਇਹੋ ਜਿਹੇ ਕੰਮ ਕੀਤੇ ਨੇ, ਕਿੰਨੇ ਡਰੱਗ ਡੀਲਰ ਨੇ, ਕਿੰਨੇ ਕੁ ਟੈਰਰਿਸਟ ਨੇ, ਕਿੰਨੇ ਕੁ ਫੁੱਟ ਪਾਊ ਤਾਕਤਾਂ ਦੇ ਜਿਹੜੇ ਕਨਵਿਕਟ ਨੇ, ਤੇ ਕਿੰਨੇ ਕੁ ਗੈਂਗਸਟਰ ਨੇ, ਕਿੰਨੇ ਕੁ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਕਿੰਨਿਆਂ ਕੁ ਦੀ ਤੁਸੀਂ ਰੈੱਡ ਐਂਟਰੀ ਕੀਤੀ ਹੈਗੀ, ਇਹ ਵੇਖਣ ਵਾਲੀਆਂ ਚੀਜ਼ਾਂ।